ਰਕੇਸ਼ ਜੀ, ਅੱਜ ਦੇ ਸਮਾਗਮ ਜਿਹੜੇ ਰੱਖੇ ਗਏ ਸੀ, ਕੀ ਕਹੋਗੇ ਦਿੱਤੇ?
ਸਾਰਿਆਂ ਨੂੰ ਜੈ ਗੁਰਦੇਵ, ਜੈ ਰਵਿਦਾਸ। ਇਹ ਆਪਣੇ ਸਾਰੇ ਗਲੀ ਮੁਹੱਲੇ ਦੇ ਸੱਜਣਾ ਮਿੱਤਰਾਂ ਸਹਿਯੋਗ ਨਾਲ ਕੀਤਾ ਗਿਆ ਵਾ। ਤੇ ਮੇਰੇ ਮਨ ਦੀ ਖੁਆਇਸ਼ ਹੁੰਦੀ ਆ ਕਿ ਪਿੰਡ ਦੀ ਪ੍ਰਭਾਤ ਫੇਰੀ ਆਪਣੇ ਗੁਰਦਾਸਪੁਰ, ਪਿੰਡ ਉਤਰਾ ਸੋਹਵਾਲੀ ਆ, ਮੇਰਾ ਮਨ ਅਜੇ ਵੀ ਉੱਥੇ ਹੀ ਆ। ਫਿਰ ਮੈਂ ਕਹਿੰਦਾ ਵੀ ਚਲੋ ਗੁਰਦਾਸਪੁਰ ਵੀ ਮੈਂ ਥੋੜ੍ਹੀ ਬਹੁਤੀ ਬਾਬੇ ਰਵਿਦਾਸ ਜੀ ਦਾ ਕੋਈ ਲੰਗਰ ਭੰਡਾਰਾ ਥੋੜ੍ਹਾ ਬਹੁਤਾ ਕਰਾਂ। ਤੇ ਬਾਕੀ ਆਈਆਂ ਹੋਈਆਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਠੀਕ ਆ ਜੀ, ਕੋ ਸੜਿਆ ਵਾ, ਕੀਤਾ ਵਾ, ਤੇ ਮਾਲਕ ਦੇ ਹਿੰਮਤ ਪਏਗੀ ਤਾਂ ਅੱਗੇ ਨੂੰ ਵੱਧ ਚੜ੍ਹ ਕੇ ਕਰਾਂਗੇ।
ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਭਾਜੀ ਕੀਤਾ?
ਹਾਂਜੀ, ਹਾਂਜੀ, ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ ਜੀ। ਇਹ ਉਹਨਾਂ ਦੇ ਸੰਬੰਧ ਵਿੱਚ ਪ੍ਰਭਾਤ ਫੇਰੀ ਨਿਕਲਦੀਆਂ ਪਈਆਂ ਪਿੰਡਾਂ ਪਿੰਡਾਂ 'ਚ, ਤੇ ਇਸ ਕਰਕੇ ਮੈਂ ਵੀ ਪ੍ਰਭਾਤ ਫੇਰੀ ਸੱਦੀ ਆ ਗੁਰਦਾਸਪੁਰ।
ਆਉਣ ਵਾਲੇ ਸਮੇਂ 'ਚ ਵੀ ਭਾਜੀ ਇਦਾਂ ਹੀ ਚੱਲਣਗੇ ਸਮਾਗਮ?
ਚੱਲਣਗੇ ਜੀ, ਇਹ ਗੁਰੂ ਚਲਾਉਣ ਵਾਲਾ ਜੀ, ਅਸੀਂ ਨਹੀਂ ਚਲਾਉਣ ਵਾਲੇ ਜੀ। ਇਹ ਗੁਰੂ ਦੀ ਮਿਹਰ ਹੁੰਦੀ ਰਹਿੰਦੀ ਆ ਤੇ ਉਹਦੀ ਕਿਰਪਾ ਨਾਲ ਚੱਲਦਾ ਰਹਿੰਦਾ ਹੈ।
ਨੌਜਵਾਨ ਬੱਚਿਆਂ ਨੂੰ ਕੀ ਭਾਜੀ ਮੈਸੇਜ ਦਿਓਗੇ?
ਮੈਸੇਜ ਇਹੋ ਹੀ ਹੈ ਜੀ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਗੁਰੂ ਮਹਾਰਾਜ ਦੇ ਲੜ ਲੱਗੋ, ਠੀਕ ਨੀ? ਤੇ ਬਾਕੀ ਪੜ੍ਹਨ ਲਿਖਣ ਤੇ ਧਿਆਨ ਦਿਓ ਪੜ੍ਹਾਈ ਦੇ ਵਿੱਚ। ਹਾਂ, ਬਸ ਬਸ ਜੀ, ਬਿਲਕੁਲ। ਗੁਰੂ ਦੇ ਲੜ ਲੱਗੋ, ਗੁਰੂ ਸਿੱਖਿਆ ਲਵੋ। ਹਾਂਜੀ, ਬਾਕੀ ਜੀ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੀ ਸੰਗਤ ਨੂੰ ਜੈ ਗੁਰਦੇਵ, ਜੈ ਰਵਿਦਾਸ।
ਜੈ ਗੁਰਦੇਵ, ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਪ੍ਰੋਗਰਾਮ ਹੈ, ਰਕੇਸ਼ ਕੁਮਾਰ ਆਪਣੇ ਸਾਥੀਆਂ ਦੇ ਨਾਲ, ਸੰਗਤਾਂ ਦੇ ਨਾਲ ਇਹਨਾਂ ਨੇ ਕਰਵਾਇਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦਾਸਪੁਰ ਕਰਵਾਇਆ। ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ, ਸਤਸੰਗ ਹੋਈ ਹੈ। ਮਹਾਰਾਜ ਜੀ ਆਈ ਹੈ ਸੰਗਤਾਂ ਨੂੰ ਚਾਹ ਪਾਣੀ ਤੇ ਲੰਗਰ ਦਾ ਪ੍ਰਬੰਧ ਬਹੁਤ ਵਧੀਆ ਸੀ, ਬਹੁਤ ਵਧੀਆ ਲੱਗਾ। ਜੈ ਗੁਰਦੇਵ, ਜੈ ਗੁਰਦੇਵ।
ਬਾਬਾ ਜੀ, ਇਹ ਸਮਾਗਮ ਕਿਹੜੀ ਖੁਸ਼ੀ ਰੱਖਿਆ ਗਿਆ ਜੀ?
ਇਹ ਬਾਬਾ ਜੀ ਦੇ, ਸ੍ਰੀ ਗੁਰੂ ਰਵਿਦਾਸ ਦੇ ਜਨਮ ਦਿਨ ਤੇ ਉਹਨਾਂ ਦੇ ਪ੍ਰਬੰਧ।
ਅੱਛਾ, ਗੁਰੂ ਰਵਿਦਾਸ ਜੀ ਦੇ ਜਨਮ ਉਤਸਵ ਦੇ।
649ਵਾਂ ਜਨਮ ਦਿਨ ਉਹਨਾਂ ਦਾ ਆ ਰਿਹਾ ਜੀ, ਪਹਿਲੀ ਫਰਵਰੀ ਨੂੰ।
ਹਾਂਜੀ।
ਉਹਨਾਂ ਦੀ ਖੁਸ਼ੀ 'ਚ ਸਤਸੰਗ ਕਰਵਾਇਆ ਜੀ।
ਤੇ ਕੀ ਕੀ ਸਾਜ ਰਿਹਾ ਜੀ ਪੂਰਾ ਸਮਾਗਮ ਦੇ ਵਿੱਚ?
ਹਾਂਜੀ।
ਅੱਜ ਦੇ ਸਮਾਗਮ 'ਚ ਕੀ ਕੀ ਹੋਇਆ ਜੀ ਸਭ ਕੁਝ?
ਸ਼ਬਦ ਬਾਣੀ ਹੋਈ ਹੈ ਜੀ, ਸ਼ਬਦ ਬੋਲੇ ਗਏ, ਚਾਹ ਪਾਣੀ ਦੇ ਲੰਗਰ ਲੱਗੇ ਆ ਜੀ, ਤੇ ਬਾਅਦ 'ਚ ਖਾਣਾ ਚੱਲਿਆ ਜੀ।
ਲੰਗਰ ਚੱਲਿਆ ਜੀ। ਤੇ ਉੱਥੋਂ ਸੋਹਲਾਂ ਤੋਂ ਵੀ ਆਈ ਸੰਗਤ ਭਾਜੀ?
ਸੋਹੋਵਾਲ ਤੋਂ ਸੰਗਤ ਆਈ ਜੀ। ਸੋਹੋਵਾਲ ਤੋਂ ਆਈ।
ਸਾਹੋਵਾਲ ਤੋਂ।
ਸੰਗਤ ਸੋਹੋਵਾਲ ਤੋਂ ਆਈ, ਕੁਛ ਇਹਨਾਂ ਦੇ ਇੱਥੇ ਲਾਗੇ ਜੀ, ਜੋ ਆਂਢ ਗੁਆਂਢ ਆ, ਸਾਰੇ ਰਿਸ਼ਤੇਦਾਰ ਆਏ ਨੇ ਜੀ। ਦਾਸ ਵੱਲੋਂ ਘਰ ਪਰਿਵਾਰ ਨੂੰ ਤੇ ਆਈਆਂ ਹੋਈਆਂ ਸੰਗਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ। ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ।
ਪ੍ਰਬੰਧ ਜੋ ਕੀਤਾ ਰਕੇਸ਼ ਨੇ, ਬਹੁਤ ਵਧੀਆ ਕੀਤਾ। ਸੰਗਤਾਂ ਬੁਲਾਈਆਂ ਤੇ ਪਿੰਡ ਸੋਹਵਾਲ ਤੋਂ ਸੰਗਤਾਂ ਬੁਲਾ ਕੇ ਆਪਣੇ ਬਹੁਤ ਖੁਸ਼ੀ ਨਾਲ ਆਪਣੇ ਲਾਗੇ ਛਾਗੇ ਸਾਰਿਆਂ ਨੂੰ ਇਕੱਠੇ ਕਰਕੇ ਜੋ ਵੀ ਬੱਚੇ ਹੈਗੇ ਪੜ੍ਹਾਈਆਂ ਕਰਨ ਤੇ ਆਪਣੇ ਲਿਖਾਈਆਂ ਕਰਨ, ਬੱਚੇ ਪੜ੍ਹ ਕੇ ਤੇ ਆਪਣੇ ਨਸ਼ੇ ਤੋਂ ਬਚਣ ਤੇ ਆਪਣੇ ਮਾਂ ਪਿਓ ਦੇ ਆਗਿਆ ਵਿੱਚ ਰਹਿਣ। ਬੋਲ ਸ਼੍ਰੀ ਰਵਿਦਾਸ ਮਹਾਰਾਜ ਕੀ ਜੈ।